ਵਾਲਾਂ ਚੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ ਤਲੇ ਆਓ ਐਨਵੀ ਗਰੋ ਅਪਲਾਸ हेयर ऑयल ਜਿਸੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ ਰਾਤਨਾ ਵੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਮੈਂ ਹਮਨਜੀਤ ਸਿੰਘ ਰਮਾਣਾ 2014 ਬੈਂਚ ਦੇ ਆਈਏਐਸ ਅਧਿਕਾਰੀ ਸ਼੍ਰੀ ਜਤਿੰਦਰ ਜੋਰਵਾਲ ਨੇ ਸ਼ਨੀਵਾਰ ਨੂੰ ਲੁਧਿਆਣਾ ਦੇ ਨਵੇਂ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਿਆ ਉਹਨਾਂ ਨੂੰ ਸੂਬੇ ਦੇ ਸਭ ਤੋਂ ਵੱਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਵਜੋਂ ਅਹੁਦਾ ਸੰਭਾਲਣ ਦਾ ਮਾਣ ਪ੍ਰਾਪਤ ਹੋਇਆ ਹੈ ਇਸ ਮੌਕੇ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਅਤੇ ਬੇਟੀ ਵੀ ਸ਼ਾਮਲ ਸਨ ਸ਼੍ਰੀ ਜਤਿੰਦਰ ਜੋਰਵਾਲ ਇਸ ਤੋਂ ਪਹਿਲਾਂ ਅੰਬਤੌਰ ਦੇ ਡਿਪਟੀ ਕਮਿਸ਼ਨਰ ਸੰਗਰੂਰ ਬਧੀ ਕੇ ਡਿਪਟੀ ਕਮਿਸ਼ਨਰ ਜਲੰਧਰ ਉਪ ਮੰਡਲ ਮੈਜਿਸਟ੍ਰੇਟ ਹੁਸ਼ਿਆਰਪੁਰ ਆਪਣੀਆਂ ਸ਼ਾਨਦਾਰ ਸੇਵਾਵਾਂ ਦੇ ਚੁੱਕਿਆ ਹਨ ਸ਼੍ਰੀ ਜਤਿੰਦਰ ਜ਼ੋਰਵਾਲ ਨੇ ਕਿਹਾ ਕਿ ਉਹਨਾਂ ਦਾ ਮੁੱਖ ਟੀਚਾ ਪੂਰੀ ਜਵਾਬਦੇਹੀ ਤੇ ਪਾਰਦਰਸ਼ੀ ਵਾਲਾ ਪ੍ਰਸ਼ਾਸਨ ਮੁਹੱਈਆ ਕਰਵਾਉਣਾ ਹੋਵੇਗਾ ਉਹਨਾਂ ਕਿਹਾ ਕਿ ਵੱਖ-ਵੱਖ ਖੇਤਰਾਂ ਜਿਵੇਂ ਕਿ ਆਵਾਜਾਈ, ਵਾਤਾਵਰਣ, ਸਿਹਤ, ਸੰਭਾਲ, ਸਿੱਖਿਆ, ਬਜ਼ੁਰਗ, ਨਾਗਰਿਕਾਂ, ਔਰਤਾਂ ਤੇ ਬੱਚਿਆਂ ਦੀ ਸੁਰੱਖਿਆ ਆਦਿ ਲਈ ਵਿਸ਼ੇਸ਼ ਯੋਜਨਾਵਾਂ ਤਿਆਰ ਕੀਤੀਆਂ ਜਾਣਗੀਆਂ ਰਸਮੀ ਤੌਰ ਤੇ ਆਪਣਾ ਅਹੁਦਾ ਸੰਭਾਲਣ ਮਗਰੋਂ ਡਿਪਟੀ ਕਮਿਸ਼ਨਰ ਸ਼੍ਰੀ ਜਤਿੰਦਰ ਜ਼ੋਰਵਾਲ ਨੇ ਬਤਿਕ ਡਿਪਟੀ ਕਮਿਸ਼ਨਰ ਜਨਰਲ ਮੇਜਰ ਅਮਿਤ ਸ਼ਰੀਨਵਦੀਕ ਡਿਪਟੀ ਕਮਿਸ਼ਨਰ ਪਿੰਡੂ ਵਿਕਾਸ ਸ਼੍ਰੀ ਅਨਮੋਲ ਸਿੰਘ ਢਾਲੀਵਾਲ ਵਿਦੀਕ ਡਿਪਟੀ ਕਮਿਸ਼ਨਰ ਸ਼ਹਿਰੀ ਵਿਕਾਸ ਸ਼੍ਰੀ ਰੁਪਿੰਦਰ ਪਾਲ ਸਿੰਘ ਅਤੇ ਵਿਦੀਕ ਡਿਪਟੀ ਕਮਿਸ਼ਨਰ ਜਗਰਾਮ ਮੈਡਮ ਪੂਨਮ ਸਿੰਘ ਵਿਦੀਕ ਮੁੱਖ ਪ੍ਰਸ਼ਾਸਕ ਗਲਾਡਾ ਕਮ ਸੰਰਾਥ ਅਥਾਰਟੀ ਔਰ ਜਸਵੀ ਸਮਿਤ ਬਕਬਕ ਸਬਡਿਵੀਜ਼ਨ ਦੇ ਉਪ ਮੰਡਲ ਮੈਜਿਸਟਰੇਟਾਂ ਤੋਂ ਜ਼ਿਲ੍ਹੇ ਵਿੱਚ ਚੱਲ ਰਹੇ ਕਾਰਜਾਂ ਬਾਰੇ ਸੰਖੇਪ جائزہ ਲਿਆ ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਸਾਫ਼-ਸੁਥਰੀਆਂ ਸਮਾਵਧ ਅਤੇ ਪਾਰਦਰਸ਼ੀ ਪ੍ਰਸ਼ਾਸਨਿਕ ਸੇਵਾਵਾਂ ਪ੍ਰਦਾਨ ਕਰਨ ਵਿੱਚ ਕੋਈ ਵੀ ਕਸਰ ਬਾਕੀ ਨਾ ਛੱਡੀ ਜਾਵੇ ਇਸ ਮੌਕੇ ਉਹਨਾਂ ਨੂੰ ਪੁਲਿਸ ਦੀ ਟੁਕੜੀ ਵੱਲੋਂ ਗਾਰਡ ਆਫ ਆਨਰ ਵੀ ਦਿੱਤਾ ਗਿਆ ਸਮੂਹ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਗੁਲਦਸਤੇ ਪੇਟ ਕਰਦਿਆਂ ਨਿਗਾ ਸਵਾਗਤ ਕੀਤਾ ਗਿਆ ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਿਪਟੀ ਕਮਿਸ਼ਨਰ ਲੁਧਿਆਣਾ ਨੇ ਕਿਹਾ ਕਿ ਜੀ ਲੁਧਿਆਣਾ ਡਿਸਟ੍ਰਿਕਟ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਡਿਸਟ੍ਰਿਕਟ ਹੈ ਐਪ੍ਰੋਕਸੀਮੇਟਲੀ ਜੇ ਆਪਾਂ ਗੱਲ ਕਰੀਏ ਤਾਂ 1/6th ਆਫ ਦੀ ਪੋਪੂਲੇਸ਼ਨ ਜਿਹੜੀ ਸ਼ਹਿਰ ਦੀ ਉਹ ਹੈਗੀ ਤੇ ਪਲੱਸ ਜਿਹੜੀ ਮੇਨ ਜੀਡੀਪੀ ਜਿਹੜੀ ਪੰਜਾਬ ਦੀ ਬਣਦੀ ਹੈ ਉਹ ਸ਼ਹਿਰ ਲੁਧਿਆਣੇ ਜ਼ਿਲ੍ਹੇ ਲੁਧਿਆਣੇ ਤੋਂ ਬਣਦੀ ਹੈ ਜ਼ਿਲ੍ਹੇ ਦੇ ਵਿੱਚ ਵਕਤ-ਵਕਤ ਚੈਲੰਜਸ ਜਿਹੜੇ ਹੈਗੇ ਉਹ ਆਪਾਂ ਫੌਰਨ ਜਿਹੜਾ ਹੈਗਾ ਤੁਰੰਤ ਆਪਾਂ ਸਾਰੇ ਵਿਭਾਗਾਂ ਨਾਲ ਮੀਟਿੰਗ ਕਰਕੇ ਕੱਲ ਵੀ ਅਸੀਂ ਜਿਹੜੀ ਹੈਗੀ ਮੀਟਿੰਗ ਸ਼ੈਡਿਊਲ ਕੀਤੀ ਹੈ ਜਿਹੜੇ ਮੇਨ ਸਟੇਟ ਤੇ ਪ੍ਰਾਇੋਰਟੀ ਅਜੈਂਡਾਸ ਨੇ ਉਹਨਾਂ ਤੇ ਅਸੀਂ ਮੀਟਿੰਗ ਕੀਤੀ ਹੈਗੀ ਜਿਹੜੇ ਮੇਰੇ ਪ੍ਰੈਡੈਸੈਸਰ ਨੇ ਉਹਨਾਂ ਤੋਂ ਵੀ ਜਿਹੜੇ ਮੇਨ ਇਸ਼ੂਜ਼ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਹੈਗੇ ਉਹਦੀ ਵੀ ਬਰੀਫਿੰਗ ਮੈਂ ਲਈਤੀ ਹੈਗੀ ਤੇ ਮੇਰੀ ਟੀਮ ਸਾਰੀ ਅੱਜ ਇੱਥੇ ਮੌਜੂਦ ਹੈ ਅਸੀਂ ਇੱਕ ਡੀਬੀ ਗੇਸ਼ਨ ਹੁਣ ਵੀ ਰੱਖਾਂਗੇ ਤੇ ਇੱਕ ਫੀਡਬੈਕ ਮੈਕੈਨਿਜ਼ਮ ਜਿਹੜਾ ਸਿਟੀਜ਼ਨਸ ਵੱਲੋਂ ਹੁੰਦਾ ਹੈ ਮੀਡੀਆ ਦੇ ਸਾਥੀਆਂ ਵੱਲੋਂ ਹੁੰਦਾ ਹੈ ਤੇ ਲੋਕਾਂ ਵੱਲੋਂ ਹੁੰਦਾ ਹੈ ਪਲੱਸ ਆਫਿਸਰਸ ਵੱਲੋਂ ਹੁੰਦਾ ਇੰਸਟੀਚੂਨਲ ਮੈਮਰੀ ਹੁੰਦੀ ਹੈ ਉਹਨੂੰ ਸਾਰਿਆਂ ਨੂੰ ਜਿਹੜਾ ਹੈਗਾ ਸਰ ਪੱਖੀ ਆਪਾਂ ਵਿਚਾਰ ਕਰਕੇ ਡੈਫੀਨੇਟਲੀ ਹੋਲਿਸਟਿਕ ਪਲਾਨ ਜ਼ਿਲ੍ਹੇ ਦੇ ਵਾਸਤੇ ਜ਼ਰੂਰ ਬਣਾਵਾਂਗੇ ਕੁਝ ਖਾਸ ਵੀ ਕੁਝ ਨਹੀਂ ਸੋਚ ਲੱਗਤਰੇ ਹੋ ਪਰ ਆਪਣੀ ਜਨਰਲ ਇੰਡਸਟਰੀ ਹੈ ਹੋਰ ਵੀ ਕੁਸ਼ਹ ਰਹਿਤ ਕੁਝ ਖਾਸ ਨਹੀਂ ਜੀ ਡੈਫੀਨਿਟਲੀ ਜਿਹੜਾ ਮੇਰਾ ਵਿਜ਼ਨ ਹੈ ਅਸੀਂ ਜਿਸ ਤਰ੍ਹਾਂ ਮਾਝਾ ਮੰਤਰੀ ਜੀ ਦੇਸ਼ਾਨ ਨਿਰਦੇਸ਼ ਹਨ ਕਿ ਪੰਜਾਬ ਦੇ ਵਿੱਚ ਆਪਾਂ ਐਜੂਕੇਸ਼ਨ ਤੇ ਹੈਲਥ ਤੇ ਮੇਨ ਫੋਕਸ ਕਰਨਾ ਹੈ ਪਲੱਸ ਇੰਡਸਟਰੀਅਲ ਡਿਵੈਲਪਮੈਂਟ ਨੂੰ ਇੱਕ ਸੇਫ ਐਨਵਾਇਰਨਮੈਂਟ ਜਿਹੜਾ ਹੈਗਾ ਇੰਡਸਟਰੀ ਨੂੰ ਗਰੋ ਕਰਨ ਦਾ ਮਿਲਣ ਇੱਕ ਪਾਲਿਸੀ ਜਿਹੜੀ ਹੈ ਕਿ ਸਰਕਾਰ ਦੀਆਂ ਬੈਨੀਫਿਟਸ ਜਿਹੜੇ ਹੈਗੇ ਗਵਰਨਮੈਂਟ ਵੱਲੋਂ ਉਹ ਉਹਨਾਂ ਨੂੰ ਸਮੇਂ ਸਿਰ ਮਿਲਣ ਤੇ ਇੰਡਸਟਰੀਅਲ ਡਵੈਲਪਮੈਂਟ ਕਿਆ ਉਹਨਾਂ ਦੇ ਚੈਲੰਜੇਸ ਨੇ ਕੀ ਉਹ ਮੌਕੇ ਤੇ ਫੇਸ ਕਰ ਰਹੇ ਕਿਸ ਤਰ੍ਹਾਂ ਦੇ ਲਾਜ਼ ਨੇ ਉਹ ਸਾਰਿਆਂ ਦਾ ਇਹ ਪੋਲਿਸੀ ਰਿਵਿਊ ਕਰਕੇ ਡੈਫੀਨਿਟਲੀ ਅਸੀਂ ਜਿਹੜਾ ਹੈਗਾ ਉਹਨਾਂ ਦੇ ਜਿਹੜੇ ਵੀ ਇਸ਼ੂਸ ਨੇ ਉਹਨਾਂ ਨੂੰ ਨਿਬੜਾ ਦੇ। ਥੈਂਕ ਯੂ ਥੈਂਕ ਯੂ ਥੈਂਕ ਯੂ